ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਆਰਗੇਨਾਈਜ਼ ਕ੍ਰਾਈਮ ਉਹਦੇ ਵਿੱਚ ਪਹਿਲਾਂ ਹੀ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਨੂੰ ਅਸੀਂ ਬਹੁਤ ਸੈਂਸਿਟਿਵਲੀ ਹਰੇਕ ਚੀਜ਼ ਦੇ ਵਿੱਚ ਲੈਣੇ ਆ ਜਿਹੜਾ ਵੀ ਕੋਈ ਸੈਂਸੇਸ਼ਨਲ ਜਾਂ ਆਰਗੇਨਾਈਜ਼ ਕ੍ਰਾਈਮ ਹੁੰਦਾ ਹੈ ਤਾਂ ਅੱਜ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸਵੇਰੇ ਤਕਰੀਬਨ 11:30 ਦੇ ਕਰੀਬ ਥਾਣਾ ਏ ਡਿਵੀਜ਼ਨ ਦੇ ਏਰੀਆ ਦੇ ਵਿੱਚ ਹੌਲ ਬਾਜ਼ਾਰ ਦੇ ਨੇੜੇ ਜਿੱਥੇ ਜੋ ਪੁਰਾਣੇ ਨੋਟਾਂ ਦਾ ਤੇ ਨਵੇਂ ਨੋਟਾਂ ਦੇ ਐਕਸਚੇਂਜ ਦਾ ਕੰਮ ਕਰਦੇ ਸੀਗੇ ਦਿਓ ਫਾਦਰ ਐਂਡ ਸਨ ਮਿਸਟਰ ਕੁਲਦੀਪ ਬੰਸਲ ਜੀ ਤੇ ਦਿਨੇਸ਼ ਬੰਸਲ ਇਹਨਾਂ ਦੇ ਉੱਥੇ ਸਾਨੂੰ ਇਮੀਡੀਏਟਲੀ ਰਿਪੋਰਟ ਆਈ ਕਿ ਇਹਨਾਂ ਦੇ ਕੋਲੋਂ ਪੈਸੇ ਖੋ ਕੇ ਤੇ ਇਹਨਾਂ ਨੂੰ ਬਹੁਤ ਬੁਰੀ ਤਰ੍ਹਾਂ ਇੰਜਰਡ ਕਰ ਦਿੱਤਾ ਬੋਥ ਫਾਦਰ ਐਂਡ ਸਨ ਤੋਂ ਇਮੀਡੀਏਟਲੀ ਸਾਰੀਆਂ ਪੁਲਿਸ ਟੀਮਸ ਬਣਾਈਆਂ ਗਈਆਂ ਸੀਨਰ ਆਫਸਰ ਮੌਕੇ ਤੇ ਪਹੁੰਚੇ ਔਰ ਹਸਪੀਟਲ ਦੇ ਵਿੱਚ ਜਾ ਕੇ ਬੜਾ ਅਨਫੋਰਚਨਟਲੀ ਗੱਲ ਇਹ ਹੋਈ ਕਿ ਗੁਲਦੀਪ ਬੰਸਲ ਜੀ ਜਿਨ੍ਹਾਂ ਦੀ ਉਮਰ ਤਕਰੀਬਨ 70 ਸਾਲ ਉਹ ਉਹਨਾਂ ਦੀ ਡੈਥ ਹੋ ਗਈ ਤੇ ਦਿਨੇਸ਼ ਬੰਸਲ ਵੀ ਕਾਫੀ ਸੀਰੀਅਸ ਸੀ ਇੰਜਰਡ ਨੇ ਜਿਹੜੇ ਕਿ ਜ਼ਰੇ ਇਲਾਜ ਨੇ ਹਸਪੀਟਲ ਦੇ ਵਿੱਚ ਉਹ ਸਾਡੇ ਵਾਸਤੇ ਬੜਾ ਵੱਡਾ ਚੈਲੰਜ ਸੀ ਤੇ ਮੈਨੂੰ ਇਹ ਦੱਸ ਕੇ ਧਿਆਨ ਤੋਂ ਸ਼ੇਅਰ ਕਰਦੇ ਹੋਏ ਖੁਸ਼ੀ ਹੁੰਦੀ ਹੈ ਕਿ ਪੁਲਿਸ ਨੇ ਬਹੁਤ ਸਾਡੇ ਸਾਰੀ ਟੀਮ ਨੇ ਬੜੀ ਮਿਹਨਤ ਕਰਕੇ ਇਮੀਡੀਏਟਲੀ ਇਹ ਸਾਰੀ ਕਾਰਵਾਈ ਜਿਹੜੀ ਹੈ ਉਹ ਕੰਪਲੀਟ ਕੀਤੀ ਹੈ ਕਿ ਉਸ ਨੂੰ ਫੜਿਆ ਗਿਆ ਸਾਰਾ ਮੋਟਿਵ ਕਲੀਅਰ ਹੋਇਆ ਸਾਰੀ ਬਰਾਮਦਗੀ ਹੋ ਗਈ ਹੈ ਕੈਸ਼ ਦੀ ਔਰ ਵੈਪਨ ਆਫ ਅਫੈਂਸ ਦੀ ਅਜੇ ਬਰਾਮਦਗੀ ਰਹਿੰਦੀ ਹੈ ਉਸ ਤੇ ਕਾਰਵਾਈ ਕਰ ਰਹੇ ਪਰ ਅਸੀਂ ਸੋਚਿਆ ਕਿ ਲੇਟ ਹੋ ਜਾਏਗਾ ਤੋਂ ਅੱਨਾ ਪਹਿਲਾਂ ਸ਼ੇਅਰ ਕੀਤਾ ਜਾਵੇ ਔਰ ਇਹ ਜਿਹੜਾ ਮੇਨ ਅਕਿਊਜ਼ ਤੇ ਕੋਈ ਹੈਗਾ ਰਵਨੀਤ ਸਿੰਘ son of ਸੁਰਿੰਦਰ ਸਿੰਘ ਚਮਰੰਗ ਰੂਟ ਅੰਮ੍ਰਿਤਸਰ 27 ਸਾਲ ਦੀ ਇਹਦੀ ਉਮਰ ਹੈ ਸਟਾਕ ਟ੍ਰੇਡ ਦਾ ਕੰਮ ਕਰਦਾ ਹੈ 12ਵੀਂ ਪਾਸ ਹੈ ਪੁਰਾਣੇ ਕੇਸਾਂ ਦੇ ਵਿੱਚ ਇਹਨਾਂ ਦੇ ਪਰਿਵਾਰ ਦੇ ਉੱਤੇ ਇੱਕ ਹਰਟ ਕੇਸ ਦਰਜ ਹੈ ਬੀ ਡਿਵੀਜ਼ਨ ਥਾਣੇ ਦੇ ਵਿੱਚ 74/23 ਉੱਚੀ ਸਾਰੀ ਫੈਮਿਲੀ ਨੂੰ ਨੇਬਰਸ ਨਾਲ ਲੜਨ ਵਾਸਤੇ ਇਹ ਕੇਸ ਦਰਜ ਕੀਤਾ ਗਿਆ ਸੀ ਮੋੜਲੀ ਪੁੱਛ ਕੇ ਤੋਂ ਇਹ ਗੱਲ ਪਤਾ ਲੱਗੀ ਕਿ ਜਿਹੜਾ ਰਵਨੀਤ ਸਿੰਘ ਹੈ ਇਹਨੇ ਸਟਾਕ ਦੇ ਵਿੱਚ ਕਾਫੀ ਪੈਸੇ ਹਾਰ ਗਿਆ ਸੀਗਾ ਜਾਂ ਘੁਆਲੇ ਸੀ ਤਾਂ ਉਹਦੇ ਵਿੱਚ ਇਨੂੰ ਲੱਗਿਆ ਵੀ ਮੈਂ ਹੁਣ ਕੀ ਕਰਾਂ ਇਹਦੇ ਤੇ ਬੜਾ ਡਿਪਰੈਸ਼ਨ ਤੇ ਇਹਦੇ ਇਹਨੂੰ ਲੱਗਿਆ ਪਲੈਨਿੰਗ ਕਰਦਾ ਰਿਹਾ ਸੋ ਇੱਕ ਗਿਣੀ ਮਿੱਥੀ ਸਾਜਿਸ਼ ਤਹਿਤ ਇਹਨੇ ਇਹਨਾਂ ਨੂੰ ਜਾ ਕੇ ਅਪਰੋਚ ਕੀਤਾ ਪੰਜ ਸਾਲ ਪਰਿਵਾਰ ਨੂੰ ਤੇ ਉਹਨਾਂ ਨੂੰ ਕਿਹਾ ਮੈਨੂੰ ਤਕਰੀਬਨ 11 ਲੱਖ ਦੇ ਕਰੀਬ ਪੈਸੇ ਚਾਹੀਦੇ ਆ ਪੁਰਾਣੀ ਡੀਲਿੰਗ ਵੀ ਸੀ ਇਹਨਾਂ ਨਾਲ ਕਿਉਂਕਿ ਪਹਿਲਾਂ ਇਹਨੇ ਆਪਣੀ ਸਿਸਟਰ ਦੇ ਮੈਰਿਜ ਵਾਸਤੇ ਵੀ ਨੋਟ ਜਿਹੜੇ ਇਹਨਾਂ ਤੋਂ ਲਏ ਸੀਗੇ ਉਦੋਂ ਤੋ ਉਹਨਾਂ ਨੂੰ ਇਹਨੇ ਬੜੀ ਛਾਤਰ ਤਰੀਕੇ ਨਾਲ ਜਿਹੜੀ ਗੱਲ ਕਹੀ ਉਹਨਾਂ ਨੂੰ ਕਹਿੰਦਾ ਵੀ ਐ ਕਰਦੇ ਆ ਆਪਾਂ ਤੁਹਾਡੇ ਜਿਹੜਾ ਬੇਸਮੈਂਟ ਮਾਰਕੀਟ ਹੈਗੀ ਐ ਉੱਥੇ ਤੁਹਾਡੇ ਗਦਾਮ ਹੈ ਉੱਥੇ ਹੀ ਮਿਲਦੇ ਆ ਜਦੋਂ ਕਿ ਇਹਨੂੰ ਪੂਲੀ ਪਾਨ ਪਤਾ ਸੀ ਵੀ ਉਸ ਏਰੀਏ ਦੇ ਵਿੱਚ ਜਿਹੜੀਆਂ ਸਾਰੀਆਂ ਦੁਕਾਨਾਂ ਬੇਸਮੈਂਟ ਮਾਰਕੀਟ ਚ ਬੰਦ ਨੇ ਤੇ ਉੱਥੇ ਕੋਈ ਲੋਕਾਂ ਦੀ ਆਵਾਜਾਈ ਨਹੀਂ ਹੁੰਦੀ ਤੋ ਜਿਵੇਂ ਹੀ ਪੈਸੇ ਉਹ ਉਹਨਾਂ ਨੇ ਲਿਆਂਦੇ ਤਾਂ ਇਹਨੇ ਖੋ ਕੇ ਉਹਨਾਂ ਨੂੰ ਬੈਗ ਆਪਣੇ ਸਨੇਚ ਕਰ ਲਿਆ ਤੇ ਉਸ ਤੋਂ ਬਾਅਦ ਇਹ ਦਿਮਾਗ ਚ ਆਈ ਗੱਲ ਕਿ ਮੈਨੂੰ ਤਾਂ ਇਹਨਾਂ ਨੇ ਪਛਾਣ ਲਿਆ ਤੇ ਮੇਰਾ ਨੁਕਸਾਨ ਹੋਊਗਾ ਇਹਨੇ ਜਿਹੜਾ ਇੱਕ ਸੂਆ ਹੁੰਦਾ ਕਿਉਂਕਿ ਇਹਦੇ ਫਾਦਰ ਜਿਹੜੇ ਆ ਉਹ ਕਾਰਪਨਟਰੀ ਦਾ ਕੰਮ ਕਰਦੇ ਆ ਉਹ ਸੂਏ ਨਾਲ ਉਹਨਾਂ ਦੇ ਉੱਤੇ ਵਾਰ ਕੀਤਾ ਜੋ ਕਿ ਕਾਫੀ ਸੀਰੀਅਸ ਇੰਜਰੀਜ਼ ਉਹਨਾਂ ਨੂੰ ਹੋਈਆਂ ਦੋਨਾਂ ਨੂੰ ਫਾਦਰ ਐਂਡ ਸਨ ਨੂੰ ਸਿਰ ਦੇ ਵਿੱਚ ਵੀ ਹੋਰ ਵਾਈਟਲ ਆਰਗਨਸੇ ਜਿੰਨਾ ਕਿ ਮਿਸਟਰ ਦਿਨੇਸ਼ ਕੁਲਦੀਪ ਪੰਸਲ ਜੀ ਦੀ ਡੈਥ ਹੋ ਗਈ ਤੇ ਦਿਨੇਸ਼ ਪੰਸਲ ਕਾਫੀ ਪੂਰੀ ਤਰ੍ਹਾਂ ਇੰਜਰਡ ਨੇ ਉਹ ਸਾਡੇ ਕੋਲ ਸਾਰੀ ਅਸੀਂ ਟਰੈਕ ਕੀਤਾ ਇਹਨੂੰ ਸਾਰੀ ਕੇਸ ਨੂੰ ਹਿਊਮਨ ਐਂਡ ਟੈਕਨੀਕਲ ਇੰਟਨਾ ਉਹਦੇ ਸਿੱਸ ਅਸੀਂ ਕਾਮਯਾਬ ਹੋ ਗਏ ਕਿਉਂਕਿ ਇਹਨੇ ਬੰਦੇ ਨੇ ਇੱਕ ਹੋਰ ਬੜੀ ਸ਼ਰਾਰਤ ਕੀਤੀ ਪਹਿਲਾਂ ਉਹ ਆਈਡੈਂਟੀਫਾਈ ਕੀਤਾ ਉਹਨੇ ਦੇਚ ਨੇ 112 ਦੇ ਉੱਤੇ ਕਾਲ ਕਰ ਦਿੱਤੀ ਕਿਉਂਕਿ ਇਹਦੇ ਜਦੋਂ ਬੰਦਾ ਕਿਸੇ ਦੇ ਉੱਤੇ ਵਾਰ ਕਰਦਾ ਹੈ ਉਹੋ ਜੀ ਤਿੱਖੀ ਚੀਜ਼ ਨਾਲ ਨੇਚਰਲੀ ਸਾਨੂੰ ਵੀ ਇਹ ਸੀ ਕਿ ਜਿਹੜਾ ਵੀ ਮੁਲਜ਼ਮ ਹੋਏਗਾ ਉਹਦੇ ਹੱਥ ਤੇ ਸੱਟ ਜ਼ਰੂਰ ਹੋਣੀ ਚਾਹੀਦੀ ਹੈ ਜਿਹਨਾਂ ਨੇ ਇੰਨੇ ਤਿੱਖੇ ਵਾਰ ਕੀਤੇ ਕਿਉਂਕਿ ਹਿਊਮਨ ਬਾਡੀ ਦੇ ਵਿੱਚ ਬੋਨਸ ਦੇ ਅਗੇਂਸਟ ਜੋ ਟੱਚ ਕਰਦੀ ਆ ਤੇ ਤੁਹਾਡੇ ਵੀ ਇੰਪੈਕਟ ਆਉਂਦਾ ਹੱਥਾਂ ਤੇ ਇਹਨੇ 112 ਤੇ ਕਾਲ ਕੀਤੀ ਕਿ ਮੇਰਾ ਕੋਈ ਬੈਗ ਜਿਹੜਾ ਹੈ ਕੈਸ਼ ਦਾ ਤੇ ਮੇਰਾ ਫੋਨ ਵਗੈਰਾ ਸਨੇਚ ਕਰਕੇ ਲੈ ਗਏ ਕੁਝ ਲੋਕ ਤੇ ਆਪ ਇਹ ਹਸਪੀਟਲ ਜਾ ਕੇ ਐਡਮਿਟ ਹੋ ਗਿਆ ਆਪਣਾ ਕਿਉਂਕਿ ਇਹਦੇ ਹੱਥੇ 60 ਤੇ ਲੱਗੀ ਸੀਗੀ ਉਹਨੂੰ ਬੇਸਿਕਲੀ ਉਹ ਸਾਰਾ ਮੇਕਅਪ ਸੀਗਾ ਜਦੋਂ ਅਸੀਂ ਇਹਨੂੰ ਆਈਡੈਂਟੀਫਾਈ ਕਰ ਚੁੱਕੇ ਸੀ ਫਿਰ ਅਸੀਂ ਹਸਪੀਟਲ ਪਹੁੰਚ ਕੇ ਤੇ ਸਾਰਾ ਡਾਕਟਰ ਸਾਹਿਬ ਨਾਲ ਗੱਲ ਕੀਤੀ ਇਹਦੀ ਇੰਜਰੀਜ਼ ਦੇ ਬਾਰੇ ਕਰਕੇ ਮੁੜ ਕੇ ਜਦੋਂ ਇਹਨੂੰ ਫਸਟ ਏਡ ਤੋਂ ਬਾਅਦ ਉਹਨਾਂ ਨੇ ਡਿਸਚਾਰਜ ਕੀਤਾ ਤੇ ਇਹਨੂੰ ਰੈਸਟ ਕੀਤਾ ਗਿਆ ਮੁਰਲੀ ਪੁੱਛ ਕੇ ਚ ਤੋਂ ਇਹ ਸਾਰੀ ਗੱਲ ਇਹ ਦੱਸੀ ਕਿ ਮੈਂ ਕਾਫੀ ਰਕਮ ਜਿਹੜੀ ਆ ਉਹ ਹਾਰ ਗਿਆ ਸੀ ਜਾਂ ਗਵਾਲੀ ਸੀ ਸਟਾਕ ਦੇ ਵਿੱਚ ਜਦੋਂ ਪਲੇ ਕਰ ਰਿਹਾ ਸੀਗਾ ਤੋਂ ਇਹਨੇ ਇੱਕ ਣੀਮੇਤੀ ਸਾਜ਼ਿਸ਼ ਚ ਇਹ ਸਾਰੀ ਗੱਲ ਕੀਤੀ ਜੇ ਤੁਸੀਂ ਦੇਖੋ ਕਿ ਟੋਟਲ ਰਿਕਵਰੀ 10,50,000 ਰੁਪਇਆ ਕੈਸ਼ ਮੋਟਰਸਾਈਕਲ ਜਿਹੜਾ ਵਰਤਿਆ ਗਿਆ ਕ੍ਰਾਈਮ 'ਚ ਉਹ ਵੀ ਬਰਾਮਦ ਹੋ ਗਿਆ ਮੋਬਾਈਲ ਫੋਨ ਇਹਦਾ ਜਿਹੜਾ ਇਹ ਕਹਿੰਦਾ ਸੀ ਖੋ ਲਿਆ ਉਹ ਵੀ ਬਰਾਮਦ ਹੋ ਗਿਆ ਜਿਹੜੇ ਕੱਪੜੇ ਨੇ ਪਾਏ ਹੋ ਸੀ ਇਹਨਾਂ ਜਾਂਦੇ ਹੀ ਧੋ ਦਿੱਤੇ ਆਪਣੇ ਘਰ ਤੇ ਜਿਹੜੀ ਕੈਪ ਪਾਈ ਹੋਈ ਸੀ ਤੇ ਚੱਪਲ ਪਾਈ ਹੋਈ ਸੀ ਉਹ ਵੀ ਤਿੰਨੋ ਚੀਜ਼ਾਂ ਬਰਾਮਦ ਹੋ ਗਈਆਂ ਵੈਪਨ ਆਫ ਅਫੈਂਸ ਹੁਣ ਅਸੀਂ ਬਰਾਮਦ ਕੀਤਾ ਕਰਨਾ ਹੈ ਜੇ ਉਹ ਵੀ ਹੋ ਜਾਏਗਾ ਮੇਨ ਗੱਲ ਇਹਦੇ 'ਚ ਇਹ ਹੀ ਆਈ ਹੈ ਕਿ ਲਾਲਚ ਦੇ ਵਿੱਚ ਇਹਨੇ ਆਪਣੀ ਆਈਡੈਂਟੀਟੀ ਛੁਪਾਉਣ ਵਾਸਤੇ ਸਾਰੀ ਗੱਲ ਕੀਤੀ ਹੈ। ਤੋਂ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਦਿੰਨਾ ਕਿ ਉਹਨਾਂ ਨੇ ਬੜਾ ਇਹਨੂੰ ਪ੍ਰੋਫੈਸ਼ਨਲੀ ਔਰ ਬੜੇ ਥੋੜੇ ਟਾਈਮ ਦੇ ਵਿੱਚ ਇਹ ਸੈਂਸੇਸ਼ਨਲ ਕ੍ਰਾਈਮ ਜਿਹੜਾ ਕਵਰ ਕੀਤਾ ਕਿਉਂਕਿ ਕ라우ਡਿਡ ਏਰੀਆ ਹੈ। ਪਰ ਮੈਂ ਇੱਕ ਗੱਲ ਤੁਹਾਨੂੰ ਇਹ ਜ਼ਰੂਰ ਸਾਂਝੀ ਕਰਨਾ ਚਾਹੁੰਦਾ ਕਿ ਲੋਕ ਇਹ ਸੋਚ ਕੇ ਬੜਾ ਇੱਕਦਮ ਘਬਰਾ ਜਾਂਦੇ ਕਿ ਐਡੀ ਸੈਂਸੇਸ਼ਨਲ ਕ੍ਰਾਈਮ ਹੋਇਆ ਹੈ। ਉਹਦੇ 'ਚ ਪੁਲਿਸ ਜਿਹੜਾ ਇੱਕ ਦੋ ਬੰਦੇ ਡੀਲ ਕਰ ਰਹੇ ਆ ਆਪਸ ਕਿਸੇ ਦਿਲ ਚ ਕੀ ਗੱਲ ਹੈ ਉਹਨੂੰ ਅ ਮਤਲਬ ਪਹਿਲਾਂ ਹੀ ਉਹਨੂੰ ਅਨੁਭਵ ਕਰਨਾ ਬੜਾ ਔਖਾ ਹੈ ਸਾਡੇ ਕੋਲ ਜਦੋਂ ਰਿਪੋਰਟ ਆਈ ਅਸੀਂ ਇਮੀਡੀਏਟਲੀ ਜਿਹੜੀ ਕਾਰਵਾਈ ਕਰਦੇ ਹੋਏ ਕੇਸ ਸਿਸਟ ਕਰਕੇ ਆਇਡੈਂਟੀਫਾਈ ਕਰਕੇ ਅਰੈਸ ਕੀਤਾ ਔਰ ਇਹਦੇ ਚ ਬੜੀ ਇੰਪੋਰਟੈਂਟ ਗੱਲ ਹੈ ਜੇ ਤੁਸੀਂ ਇਹ ਜਿਹੜੇ ਨੋਟ ਦੇਖ ਰਹੇ ਆ ਆਪਾਂ ਜਿਹੜੇ ਕਿ ਹੁਣ ਇਸ ਵळे ਜਿਹੜੀ ਹੈਗੀ ਕੇਸ ਪ੍ਰੋਪਰਟੀ ਹੈ ਇਹਨਾਂ ਉੱਪਰ ਵੀ ਬਲੱਡ ਲੱਗਿਆ ਹੋਇਆ ਹੈ ਕਿਉਂਕਿ ਉਹਦੋਂ ਕਾਲੀ ਚ ਨੇਚਰਲੀ ਜਦੋਂ ਬੈਗ ਉੱਥੇ ਪਿਆ ਸੀਗਾ ਤੇ ਉੱਥੇ ਦਬਾ ਦਬ ਪਾਈਆਂ ਉੱਪਰ ਉਹਦੇ ਕਿਉਂਕਿ ਖੂਨ ਡੁੱਲਿਆ ਬਹੁਤ ਉਹਨਾਂ ਦੇ ਇੰਨੀਆਂ ਗੰਭੀਰ ਸੱਟਾਂ ਲੱਗੀਆਂ ਸੋ ਉਹ ਵੀ ਸਾਰੀ ਐਵੀਡੈਂਸ ਜਿਹੜੀ ਹੈ ਇੱਥੇ ਹੈਗੀ ਹੈ ਸੋ ਮਤਲਬ ਬੜਾ ਅਨਫੋਰਚੂਨੇਟ ਚੀਜ਼ ਹੋਈ ਹੈ ਬਟ ਮੈਂ ਸਾਰਿਆਂ ਨੂੰ ਵੈਸੇ ਇੱਕ ਰਿਕਵੈਸਟ ਜੂ ਕਰਾਂਗਾ ਕਿ ਜਦੋਂ ਵੀ ਇਹੋ ਜੀ ਤੁਹਾਨੂੰ ਬੰਦਾ ਸੁਜੈਸਟ ਕਰ ਰਿਹਾ ਵੀ ਤੁਹਾਡੀ ਦੁਕਾਨ ਦੀ ਜਗ੍ਹਾ ਗਦਾਮ ਹੈ ਇਹ ਮੈਂ ਸਾਰਿਆਂ ਵਾਸਤੇ ਨਹੀਂ ਕਹਿ ਸਕਦਾ ਪਰ ਜਿੱਥੇ ਬਿਲਕੁਲ ਹੀ ਨਵੇਕਲਾ ਹੈ ਜਦੋਂ ਕਸਟਮਰ ਵੱਲੋਂ ਇਹ ਸੁਜੈਸ਼ਨ ਆਉਂਦਾ ਥੋੜਾ ਸਾਨੂੰ ਸੁਚੇਤ ਹੋ ਜਾਣਾ ਚਾਹੀਦਾ ਜ਼ਰੂਰ ਇਸ ਤੋਂ ਲਰਨਿੰਗ ਚੀਜ਼ ਹੈ ਆਪਾਂ ਇਹ ਨਹੀਂ ਕਹਿ ਸਕਦੇ ਕਿ ਕਿਸੇ ਦੀ ਗਲਤੀ ਹੈ ਜਾਂ ਆਪਾਂ ਨੂੰ ਹਰ ਟਾਈਮ ਇਹ ਸੋਚਣਾ ਚਾਹੀਦਾ ਪਰ ਇਸ ਤੋਂ ਇੱਕ ਸਿੱਖਣ ਵਾਲੀ ਗੱਲ ਹੈ ਲੈਸਨ ਹੈ ਕਿ ਅਸੀਂ ਨਵੇਕਲੀ ਜਗ੍ਹਾ ਤੇ ਜਦੋਂ ਸਾਨੂੰ ਕਸਟਮਰ ਸੁਜੈਸਟ ਕਰਕੇ ਲਿਜਾ ਰਿਹਾ ਤਾਂ ਸਾਨੂੰ ਥੋੜਾ ਕਾਸ਼ਸ ਹੋਣਾ ਚਾਹੀਦਾ ਹਰ ਬੰਦਾ ਮਾੜਾ ਵੀ ਨਹੀਂ ਹੁੰਦਾ ਬਟ ਪ੍ਰਕੌਸ਼ਨ ਲੈਣੇ ਬਹੁਤ ਜ਼ਰੂਰੀ ਹੈ ਹਾਂਜੀ ਕਿਸ A1 ਚਾ ਪੈਸੇ ਦੇ ਰਹੇ ਉਹ ਦੇ ਦੇ ਸੀ ਨਹੀਂ ਨਹੀਂ ਉਹਨਾਂ ਨੂੰ ਤਾਂ ਦੇਖੋ ਉਹਨਾਂ ਨੇ ਆਪਣਾ ਕਮਿਸ਼ਨ ਲੈਣਾ ਹੁੰਦਾ ਜਦੋਂ ਜੇਨ ਦੀ ਗੱਲ ਹੀ ਕਰ ਰਿਆ ਸੀ ਨਾ ਜੀ ਦੇਖੋ ਗੱਲ ਭਾਜਾ A ਵੀ ਹੋ ਰਹੀ ਕੋਈ ਲੈ ਕੇ ਗਿਆ ਸੀ ਇਹਨਾਂ ਉਹਨਾਂ ਨਾਲ ਗੱਲ ਕਰ ਲਈ ਸਵੇਰੇ ਤੇ ਉਹਨਾਂ ਨੂੰ ਕਹਿੰਦਾ ਮੈਂ ਆਉਣਾ ਵੀ ਆਪਾਂ ਉੱਥੇ ਹੀ ਮਿਲ ਲਾਂਗੇ ਗੱਲ ਖਤਮ ਹੋ ਗਈ ਤੇ ਉਹਨਾਂ ਦੇ ਦਿਮਾਗ ਹਾਂਜੀ 11 ਲੱਖ 500000 ਸਾਢੇ 10 ਲੱਖ ਹਾਂਜੀ ਇਹ ਬ੍ਰਾਮਦ ਹੋਇਆ ਹਾਂਜੀ ਬਿਲਕੁਲ ਟੋਟਲ ਰਿਕਵਰੀ ਹੈ ਔਰ ਉਹਨਾਂ ਨਾਲ ਦੁਬਾਰਾ ਵੀ ਅਸੀਂ ਮੈਚ ਕਰਾਂਗੇ ਕਿਉਂਕਿ ਉਹਨਾਂ ਨੇ ਤਕਰੀਬਨ ਇੰਨੀ ਕਿ ਦੱਸੀ ਸੀ ਉਹਨਾਂ ਨੂੰ ਵੀ ਉਦੋਂ ਉਹਨਾਂ ਦੀ ਹਾਲਤ ਨਹੀਂ ਸੀ ਵੀ ਉਹਨਾਂ ਤੋਂ ਆਪਾਂ ਇਹ ਗੱਲ ਪੁੱਛ ਸਕੀਏ ਸਰ ਜੀ ਕਿਹੜਾ ਕਿਹੜਾ ਡਿਸਟ੍ਰਿਕਟ ਪੁੱਛ ਤਾ ਗਿਆ ਕੋਈ ਤਰ੍ਹਾਂ ਆ ਕਿ ਨਹੀਂ ਕਿ ਨਹੀਂ 302 ਇਹਦੇ 302 ਵੀ ਹੈ 307 ਵੀ ਹੈ ਜੀ ਕੋਰ ਕਿਹੜੇ ਕਿਹੜੇ ਜੀ 103 309 103 118 1 BNS ਕਤਵਾਲੀ ਸਰ ਸਰ ਜਿਹੜਾ 74 ਨੰਬਰ ਤੁਸੀਂ ਪਹਿਲੇ ਕੇਸ ਉਹਦੇ ਉਧਰ ਕਪੀਂਗ ਨਹੀਂ ਭਾਰਾ ਲੱਗਿਆ ਉਹ 300 ਨਾਰਮਲ ਹਰਟ ਤੇ 323 24 ਟਾਈਪ ਕੇਸ ਹੈਗਾ ਜੀ ਉਹ ਸਰ ਇਹਦਾ ਸੁਭਾ ਮਾਰਾ ਪਰ ਬੜਾ ਸੁਭਾ ਸੀ ਨਾ ਕਰਪੈਂਟਰ ਬੜਾ ਸੁਭਾ ਹੈ ਜੀ ਇਹਦੀ ਇਹਨੇ ਦੱਸੀ ਹੈ ਜੋ ਡਿਸਕ੍ਰਿਪਸ਼ਨ ਉਹ ਹੁਣ ਆਪਾਂ ਨੂੰ ਬਰਾਮਦ ਕਰਨਾ ਬਾਕੀ ਉਹ ਕਰ ਲੈਣਗੇ ਉਹਨੇ ਇਹਦੀ ਨਿਸ਼ਾਨਦੇਹੀ ਤੇ ਸਰ ਕੱਲਾ ਜੀ ਕੱਲਾ ਹੀ ਕੱਲਾ ਸੀਗਾ ਜੀ ਇਹਨੇ ਬੜੀ ਗਿਣੀ ਮਿੱਠੀ ਸਾਜਿਸ਼ ਨਾਲ ਬੜੇ ਛਾਤਰ ਤਰੀਕੇ ਨਾਲ ਸਾਰਾ ਕੰਮ ਕੀਤਾ ਆਪਣੀ ਦੇਖੋ ਜਾ ਕੇ ਆਪਣੀ ਵੀ ਸਨੇਚਿੰਗ ਜਿਹੜੀ ਹੈ ਤੇ ਰੋਬਰੀ ਇੱਕ ਤਰ੍ਹਾਂ ਦੀ ਸਟੇਜ ਮੈਨੇਜ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਆਫੀਸਰ ਹਸਪੀਟਲ ਗਏ ਸੀ ਕਹਿੰਦੇ ਠੀਕ ਹੈ ਬਟ ਇੰਜਰੀਜ਼ ਕਾਫੀ ਨੇ ਉਹਨਾਂ ਦੇ